ਉਹ ਤਾਂ ਇੱਥੇ ਭੈਣ ਜੀ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਨਹੀਂ ਕੋਈ।
ਠੀਕ ਹੋ? ਇੱਥੇ ਤੰਗੀ ਤਾਂ ਨਹੀਂ ਕੋਈ?
ਨਹੀਂ।
ਪੈਸੇ ਜ਼ਿਆਦਾ ਤਾਂ ਨਹੀਂ ਲੈਂਦੇ?
ਨਹੀਂ ਨਹੀਂ, ਕੋਈ ਜ਼ਿਆਦਾ ਨਹੀਂ।
ਠੀਕ ਠੀਕ ਹੀ ਲੈਂਦੇ ਆ। ਤੇ ਇੱਥੇ ਵਰਕਰ ਸਾਡੇ ਠੀਕ ਹੈ ਸਾਰੇ?
ਬਹੁਤ ਚੰਗੇ, ਬਹੁਤ ਚੰਗੇ।
ਸੇਵਾ ਠੀਕ ਹੋ ਰਹੀ ਹੈ?
ਵਧੀਆ ਵਧੀਆ।
ਮਰੀਜ਼ ਤਾਂ ਅੱਜ ਬਹੁਤ ਆਏ ਹੋਏ ਨੇ, ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ।
ਫੀਸ ਜ਼ਿਆਦਾ ਤਾਂ ਨਹੀਂ ਇਹਨਾਂ ਦੀ?
ਨਹੀਂ ਨਹੀਂ ਨਹੀਂ, ਮਾਲਕ ਕੀ ਸੇਵਾ ਹੈਗੀ ਤਾਂ।
ਹਾਂ, ਠੀਕ ਹੈ ਜੀ। ਥੋੜਾ ਤੇ ਫਿਜ਼ੀਓਥੈਰੇਪੀ ਦੇ ਦਾ ਰੋਲ ਲੱਗੀ ਹੈ। ਬਹੁਤ ਬਹੁਤ ਪੇਸ਼ੈਂਟ ਬਹੁਤ।
ਨਾ ਦੋਨੋਂ ਦੋ ਮਣਕੇ ਬਹੁਤ ਜ਼ਿਆਦਾ ਦਬੇ ਹੋਏ ਸੀ ਤੇ ਡਾਕਟਰ ਨੇ ਇਹਨੂੰ ਸਰਜਰੀ ਐਡਵਾਈਸ ਕਰੀ ਹੋਈ ਹੈ। ਸਾਡੇ ਕੋਲ ਆਉਂਦੇ ਦਸ ਦਿਨ ਹੋ ਗਏ ਆਂਟੀ।
ਹਾਂਜੀ, ਦਸ ਦਿਨ ਹੋ ਗਏ।
ਤੇ ਹੁਣ ਮੈਂ ਇਹਨਾਂ ਦੀ ਮੈਡੀਸਨ ਵੀ ਚੇਂਜ ਕਰੀ ਹੈ ਤੇ ਹਲੇ ਫਰਕ ਹੈ, ਕਾਫੀ ਫਰਕ ਹੈ। ਅੱਜ ਤੋਂ ਉਹਨਾਂ ਦਾ ਹੋਰ ਜ਼ਿਆਦਾ ਕਰਾਂਗੇ। ਪਹਿਲਾਂ ਵੀ ਸਾਡੇ ਕੋਲ ਆਉਂਦੇ ਸੀ, ਇਹਨਾਂ ਦੇ ਹਸਬੈਂਡ ਐਡਵੋਕੇਟ ਨੇ, ਸਾਡੇ ਪੁਰਾਣੇ ਪੇਸ਼ੈਂਟ ਹੈ ਜੀ। ਫਰਕ ਹੈ।
ਉਹ ਤਾਂ ਇੱਥੇ ਭੈਣ ਜੀ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਨਹੀਂ ਕੋਈ।
ਠੀਕ ਹੋ?
ਮਾਤਾ ਜੀ ਆ ਗਏ, ਇਹਨਾਂ ਇਹ ਵੀ ਹੋ ਗਿਆ ਗੁੰਬਦ।
ਅੱਛਾ।
ਤੇ ਮਾਤਾ ਜੀ ਦਾ ਇੱਕ ਬਿਲਕੁਲ ਪਿਓਰ ਹੋ ਗਿਆ ਜੀ।
ਕੀ ਕਰਨਾ?
ਦਰਦ ਮੇਰੀ ਇਸ ਤਰ੍ਹਾਂ ਸੀ, ਬਸ ਗਰਦਨ ਇਸ ਤਰ੍ਹਾਂ।
ਗਰਦਨ ਟੇਢੀ ਸੀ ਮਹਾਰਾਜ, ਐ ਸੀਗੀ ਜਦ ਆਏ ਸੀ, ਹੁਣ ਸਿੱਧੀ ਹੋ ਗਈ।
ਦਰਦ ਨਾ ਜਾਂਦੀ ਸਿੱਧੀ ਹੋ ਗਈ।
ਫਰਕ ਪੈ ਗਿਆ?
ਹਾਂਜੀ, ਬੜੀ ਮਿਹਰ।
ਠੀਕ ਹੋ?
ਮਾਲਕ ਦੀ ਬੜੀ ਮਿਹਰ ਹੈ।
ਇੱਥੇ ਤੰਗੀ ਤਾਂ ਨਹੀਂ ਕੋਈ?
ਨਹੀਂ।
ਪੈਸੇ ਜ਼ਿਆਦਾ ਤਾਂ ਨਹੀਂ ਲੈਂਦੇ?
ਨਹੀਂ ਨਹੀਂ, ਕੋਈ ਜ਼ਿਆਦਾ ਨਹੀਂ।
ਠੀਕ ਠੀਕ ਹੀ ਲੈਂਦੇ ਆ। ਉਹਨਾਂ ਦੇ ਕਾਹਦੀ ਉਹ ਉਹਨਾਂ ਦਾ
ਮਤਲਬ ਕਿ ਕੱਲ ਆਏ ਆ, ਇਹਨਾਂ ਦਾ ਸ਼ੋਲਡਰ ਦਾ ਪੇਨ ਹੈ ਜੀ, ਜਦੋਂ ਸ਼ੁਰੂ ਕੀਤਾ ਹੈ ਬੇਸਿਕਲੀ ਉਹ।
ਬਾਂਹ ਦਾ ਆਪਰੇਸ਼ਨ ਹੋਏਗਾ?
हाँ जी, कह रहे थे कि कैल्शियम जम गया, तो ऐसे थी बाजू, ना कुछ खा पाती थी, कुछ भी नहीं, ना पानी पी पाती थी, पर अब खा पी थी अच्छे से।
ਖਾਣ ਪੀਣ ਲੱਗੀ ਹੈ ਜੀ
ਹੁਣ ਇੱਕ ਮਹੀਨੇ ਤੋਂ ਆ ਰਹੇ ਇੱਥੇ?
हाँ जी, एक महीने में फर्क पड़ गया।
ਤੇ ਠੀਕ ਹੋ ਗਿਆ?
हाँ जी, ऐसे तो बहुत, मैं तो रोटी भी खा लेती हूँ और काम भी कर लेती हूँ जो भी सारा। पहले काम भी नहीं कर पाती थी।
ਪਹਿਲੇ ਕੁਝ ਨਹੀਂ ਸੀ?
नहीं।
ਰੇਟ ਵੀ ਸਾਡੇ ਰੀਜ਼ਨੇਬਲ ਹੈ। ਕਿੰਨੇ ਲਈਦੇ ਆ?
ਰੇਟ ਦਾ ਨਹੀਂ ਜ਼ਿਆਦਾ ਲਾਉਂਦੇ, ਪੈਸੇ ਤਾਂ ਨਹੀਂ ਜ਼ਿਆਦਾ ਬਹੁਤ ਠੀਕ ਹੈ।
नहीं नहीं रेट तो बहुत ठीक है। ਹਾਂਜੀ।
ਹੂੰ। ਤੁਸੀਂ ਖੁਸ਼ ਆ ਇੱਥੇ ਕੰਮ ਕਰਾ ਕੇ, ਸੇਵਾ ਕਰਾ ਕੇ, ਇਲਾਜ ਕਰਾ ਕੇ?
हाँ जी, काफी फर्क पड़ा है सर, अच्छा लगता है। अब मैं रो, रोटी खाने के लिए होगी, हाथ मेरे ठीक है।
ਹੂੰ। ਕਿੱਥੋਂ ਆਉਂਦੇ ਤੁਸੀਂ?
डड्डू माजरा से।
ਡੱਡੂ ਮਾਜਰੇ।
हाँ जी।
ਤੇ ਠੀਕ ਆ, ਬਹੁਤ ਵਧੀਆ। ਹੁਣ ਇਹ ਇੰਨਾ ਫਰਕ ਪੈ ਗਿਆ, ਬਾਕੀ ਵੀ ਹੋ ਜਾਏਗਾ।
ਹਾਂਜੀ ਮਹਾਰਾਜ। ਕਾਫੀ ਠੀਕ ਹੋ ਗਿਆ।
ਹੈ।
ਕਾਫੀ ਠੀਕ ਹੋ ਗਿਆ।
ਹੂੰ। ਠੀਕ ਹੈ।
हाँ जी।
ਜ਼ੋਰ ਕਹਿੰਦੇ ਬਹੁਤ ਲਵਾਇਆ।
हाँ जी जी।
ਇਹ ਡਾਕਟਰੀ ਕਾਹਦੀ ਤੁਹਾਡੀ ਜੇ ਜ਼ੋਰ ਨਾ ਲੱਗੇ। ਕਿੱਥੋਂ ਆਏ ਹੋ?
ਮੈਂ ਇਹ ਅਠੱਤੀ ਤੋਂ ਆਈ ਹਾਂ ਅੰਦਰ।
ਅਠੱਤੀ ਤੋਂ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਹੈ ਤੁਹਾਡੀ?
ਸਰਵਾਈਕਲ ਦੀ ਵੀ ਹੈ ਮੈਨੂੰ, ਹੁਣ ਗੋਡਿਆਂ ਦੀ ਪ੍ਰੋਬਲਮ ਸ਼ੁਰੂ ਹੋ ਗਈ ਹੈ।
ਹੂੰ।
ਤਾਂ ਪਹਿਲਾਂ ਮੈਂ ਇਸ ਵਾਸਤੇ ਵੀ ਆਂਦੀ ਸੀ, ਮਤਲਬ ਕਾਫੀ ਆਰਾਮ ਹੈ ਮੈਨੂੰ।
ਠੀਕ ਆ।
ਹਾਂਜੀ ਹਾਂਜੀ।
ਪਹਿਲੇ ਤੋਂ ਆ ਰਹੇ ਲੌਂਗ ਟਾਈਮ ਤੋਂ ਹੀ?
ਹਾਂ, ਹੋ ਗਏ ਸਾਲ ਇੱਕ ਤਾਂ ਹੋ ਗਿਆ, ਇੱਕ ਸਾਲ ਹੋ ਗਏ ਮੈਨੂੰ।
ਵਿੱਚੇ ਮਤਲਬ ਠੀਕ ਹੋ ਗਈ ਤਾਂ ਫਿਰ ਮੈਂ ਆਉਣਾ ਬੰਦ ਕਰਤਾ ਸੀ।
ਹੂੰ।
ਤਾਂ ਹੁਣੇ ਅੱਜ ਕੱਲ੍ਹ ਫਿਰ ਇਹ ਨੇ ਗੋਡਿਆਂ ਦੀ ਪ੍ਰੋਬਲਮ ਸ਼ੁਰੂ ਹੋ ਗਈ ਨਾਲ। ਤਾਂ ਟੀਚਿੰਗ ਜੌਬ ਹੈ ਮੇਰੀ, ਇਸ ਕਰਕੇ ਪ੍ਰੋਬਲਮ ਸਰਵਾਈਕਲ ਵਾਲੀ ਤਾਂ ਛੇਤੀ ਛੇਤੀ ਹੁੰਦੀ ਹੈ।
ਠੀਕ ਹੈ ਇਹਨਾਂ ਦਾ ਕੰਮ ਕਾਰ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਵਰਕਰ ਇੱਥੇ ਠੀਕ ਹੈ?
Yes, I am satisfied with.
Fees ਜ਼ਿਆਦਾ ਤਾਂ ਨਹੀਂ?
No no reasonable charges. I am satisfied.
ਬਹੁਤ ਧੰਨਵਾਦ ਮਹਾਰਾਜ। ਕਿਆ ਹਾਲ ਹੈ?
ਦੱਸੋ, ਅੱਜ ਤਾਂ ਹੁਣ ਆਏ ਹੋ, ਪਰ ਪਹਿਲਾਂ ਵੀ ਆਉਂਦੇ ਸੀ, ਕਿਵੇਂ ਦਾ
ਠੀਕ ਹੋ?
ਬੜੀ ਸੇਵਾ ਕਰਦੇ ਹੈ, ਬਹੁਤ ਸੇਵਾ ਕਰਦੇ ਹੈ।
ਕਿਵੇਂ ਲੱਗਦਾ ਹੈ?
ਸਾਡੇ ਗੁਰਦੁਆਰੇ ਦਾ ਕੰਮ ਠੀਕ ਹੈ?
ਬਿਲਕੁਲ ਫਸਟ ਕਲਾਸ।
ਕੋਈ ਤੰਗੀ ਤਾਂ ਨਹੀਂ?
ਨਾ ਜੀ ਨਾ।
ਇਹ ਵਰਕਰ ਠੀਕ ਕੰਮ ਕਰਦੇ ਨੇ?
ਇਹ ਤਾਂ ਬਹੁਤ ਚੰਗੇ, ਸਾਰੇ ਚੰਗੇ।
ਤੁਹਾਡੀ ਕਾਹਦੀ ਪ੍ਰੋਬਲਮ ਕਿਆ ਹੈ?
ਇਹ ਪੈਰ ਸਾਰਾ ਦਰਦ ਕਰਦਾ।
ਆ ਸਾਈਡ ਸੀ?
ਹਾਂ।
ਆ ਸੇਕ ਦੇ ਰਹੇ ਹੁਣ?
ਸ਼ਾਇਦ ਵੀ
ਹਾਂ, ਠੀਕ ਹੈ।
ਫਰਕ ਹੈ?
ਫਰਕ ਹੀ ਹੈ, ਠੀਕ ਹੈ।
ਹਾਂ, ਠੀਕ ਹੈ।
ਇੱਕ ਮਹੀਨਾ ਹੋ ਗਿਆ, ਵਿੱਚ ਮੈਂ ਪੰਦਰਾਂ ਦਿਨ ਨਹੀਂ ਆਇਆ ਸੀ, ਫਿਰ ਦੁਬਾਰਾ।
ਹਾਂ ਹਾਂ, ਪਹਿਲਾਂ ਪਹਿਲਾਂ ਵੀ
ਠੀਕ ਹੈ, ਠੀਕ ਹੈ। ਤੇ ਇੱਥੇ ਵਰਕਰ ਸਾਡੇ ਠੀਕ ਹੈ ਸਾਰੇ?
ਬਹੁਤ ਚੰਗੇ, ਬਹੁਤ ਚੰਗੇ।
ਸੇਵਾ ਠੀਕ ਹੋ ਰਹੀ ਹੈ?
ਵਧੀਆ ਵਧੀਆ।
ਮਰੀਜ਼ ਤਾਂ ਅੱਜ ਬਹੁਤ ਆਏ ਹੋਏ ਨੇ, ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ।
ਹਾਂ, ਮੈਂ ਤਾਂ ਹਾਂਜੀ।
ਫੀਸ ਜ਼ਿਆਦਾ ਤਾਂ ਨਹੀਂ ਇਹਨਾਂ ਦੀ?
ਨਹੀਂ ਨਹੀਂ ਨਹੀਂ, ਮਾਲਕ ਕੀ ਸੇਵਾ ਹੈਗੀ ਤਾਂ।
ਹਾਂ, ਠੀਕ ਹੈ ਜੀ। ਪ੍ਰਵਾਨ ਕਰਿਓ। ਕਿੱਥੋਂ ਆਇਆ? ਹੋਇਆ ਕੀੜੇ ਤੋਂ। ਅੱਛਾ, ਫੌਜ ਵਿੱਚੋਂ ਆਇਆ?
ਹਾਂਜੀ ਹਾਂਜੀ।
ਤੇ ਆ ਕੀ ਮੁਸ਼ਕਲ ਆ ਗਈ ਤੇਰੀ?
ਇਹ ਪਤਾ ਜੀ ਨਾ ਚੜ ਗਈ ਸੀ ਬਾਬਾ ਜੀ ਕਰ ਦਿੰਦੇ।
ਨਾਸ?
ਹਾਂ ਜੀ ਹਾਂ।
ਇੱਥੇ ਆ ਗਏ ਕਿ ਫੌਜ ਵਿੱਚ ਹੀ?
ਨਹੀਂ, ਉਰੀ ਆ ਕੇ ਚੜ ਗਈ ਜੀ।
ਹੂੰ।
ਹਾਂ ਜੀ ਹਾਂ, ਨਾ ਚੜ ਗਈ ਸੀ, ਫਿਰ ਮੈਂ ਕਿਹਾ ਚੱਲ ਜਾ ਕੇ ਆਂਦੇ ਨਾਲ ਨਮਸਕਾਰ।
ਫਰਕ ਹੈ ਹੁਣ?
ਹਾਂ ਜੀ, ਤਾਂ ਆਏ ਸੀ, ਅੱਜ ਹੀ ਆਇਆ ਜੀ।
ਹਾਂ।
ਹਾਂ ਜੀ ਹਾਂ, ਅੱਜ ਆਇਆ।
ਪੀੜੇ ਤੋਂ ਆਏ?
ਹਾਂ ਜੀ ਹਾਂ ਜੀ।
ਕੋਈ ਨਹੀਂ, ਮਿਹਰ ਕਰਨ ਮਹਾਰਾਜ। ਇਹ ਬਾਪੂ ਜੀ ਦੀ ਕੀ ਹੈ ਸੇਵਾ?
ਹਾਂ।
ਹਾਂਜੀ ਹਾਂਜੀ। ਗੋਡਿਆਂ ਦੀ? ਅੱਛਾ, ਠੀਕ ਹੈ। ਫਰਕ ਹੈ ਕੋਈ? ਫਰਕ ਹੈ। ਕਿੱਥੋਂ ਆਉਂਦੇ ਤੁਸੀਂ? ਡੱਡੂ ਮਾਜਰੇ ਕੋਲ। ਆ ਕੰਮ ਕਾਰ ਠੀਕ ਹੈ ਇੱਥੇ?
ठीक है जी।
ਆ ਫੜ ਲਓ ਹੱਥ, ਉਹਦੇ ਹੱਥ ਵੀ ਫੜ ਕੇ। ਕੋਈ ਇੱਥੇ ਤੰਗੀ ਤਾਂ ਨਹੀਂ ਤੁਹਾਨੂੰ?
ना जी, कोई नहीं।
ਪੈਸੇ ਜ਼ਿਆਦਾ ਤਾਂ ਨਹੀਂ ਲੈਂਦੇ?
ना ना जी, सौ रुपये लेते हैं।
ਠੀਕ ਹੈ, ਇਲਾਜ ਕਰਦੇ ਆ?
इलाज करते हैं।
ਗੁਰਦੁਆਰਾ ਸੰਤਸਰ ਸਾਹਿਬ।
हाँ जी।
ਚਲੋ, ਬਹੁਤ ਵਧੀਆ ਜੀ।
आपका आशीर्वाद, आपका आशीर्वाद हो तो जी जल्दी।
ਠੀਕ ਹੈ ਜੀ, ਬਹੁਤ ਧੰਨਵਾਦ। ਆਸ਼ੀਰਵਾਦ ਗੁਰੂ ਸਾਹਿਬ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਇੱਥੇ ਕਿਹੜੀ ਕਿਹੜੀ ਸੁ- ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਇਸ ਵੇਲੇ?
ਮੇਰਾ ਨਾਮ ਡਾਕਟਰ ਜਸਦੀਪ ਸਿੰਘ ਚੌਹਾਨ ਹੈ ਜੀ। ਮੈਂ ਫਿਜ਼ੀਓਥੈਰੇਪੀ 'ਚ ਮਾਸਟਰ ਡਿਗਰੀ ਕੀਤੀ ਹੋਈ ਹੈ ਤੇ ਡਿਪਲੋਮਾ ਇਨ ਸਪੋਰਟਸ ਮੈਡੀਸਨ ਕੀਤਾ ਹੋਇਆ ਹੈ। ਤੇ ਇੱਥੇ ਅਸੀਂ ਫਿਜ਼ੀਓਥੈਰੇਪੀ ਦੇ ਨਾਲ ਸਰਵਾਈਕਲ ਪੇਨ, ਬੈਕ ਪੇਨ, ਆਪਣਾ knee pain, shoulder pain, frozen shoulder, disc problem, Fracture, contracture pain, paralysis cases, Bell's palsy, even ਹੋਰ ਬ- ਬਹੁਤ ਤਰ੍ਹਾਂ ਦੇ ਮੈਂਟਲੀ ਤੇ ਆਰਥੋਪੈਡਿਕਲੀ ਡਿਸਆਰਡਰ ਨੂੰ ਸੋਲਵ ਕਰਦੇ ਹਾਂ with the help of physiotherapy machines and some supplementary medicines also, in which calcium, vitamin D, B twelve ਆਪਾਂ ਦਿੰਦੇ ਹਾਂ।
ਤੇ ਜੇਕਰ ਗੱਲ ਕਰੀਏ, ਕਿੰਨੇ ਕੁ ਮਰੀਜ਼ ਇੱਕ ਦਿਨ ਵਿੱਚ ਤੁਹਾਡੇ ਕੋਲ ਆ ਜਾਂਦੇ ਇੱਥੇ?
ਸਾਡੇ ਕੋਲ ਜੀ ਔਨ ਐਂਡ ਐਵਰੇਜ ਅਗਰ ਆਪਾਂ ਦੇਖੀਏ, ਤੁਸੀਂ ਅਗਰ ਰਜਿਸਟਰ ਤੇ ਦੇਖੋਗੇ ਤਾਂ ਪੰਤਾਲੀ ਪਲੱਸ ਪੰਜਾਹ ਦੇ ਅਰਾਊਂਡ ਸਾਡੇ ਕੋਲ ਮਰੀਜ਼ ਆਉਂਦੇ ਰਹਿੰਦੇ ਆ ਜੀ।
ਪੰਜਾਹ ਕੁ ਦੇ ਕਰੀਬ।
ਤੇ ਤੇ ਇਸ ਦੇ ਨਾਲ ਜੇਕਰ ਰੇਟਾਂ ਦੀ ਗੱਲ ਕਰੀਏ, ਬਾਹਰਲੇ ਪਾਸੇ ਸੁਣਿਆ ਵੀ ਬੜਾ ਮਹਿੰਗਾ ਪੈਂਦਾ, ਇੱਥੇ ਸਸਤਾ ਪੈਂਦਾ ਹੈ।
ਹਾਂਜੀ, ਬਿਲਕੁਲ ਜੀ।
ਕੀ ਕੀ ਤੁਹਾਡੇ ਰੇਟਸ ਹੈ, ਚਾਰਜੇਸ?
ਈਵਨ ਅਗਰ ਮੈਂ ਤੁਹਾਨੂੰ ਦੱਸਾਂ ਕਿ ਅਗਰ ਇਹੀ ਟਰੀਟਮੈਂਟ ਪੇਸ਼ੈਂਟ ਪ੍ਰਾਈਵੇਟ ਕਰਾਉਣ ਜਾਂਦਾ ਹੈ ਤਾਂ ਉਹਨੂੰ ਇੱਕ ਸਿਟਿੰਗ ਨੌ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ ਪੈਂਦੀ ਹੈ। ਸਾਡੇ ਅਠੱਤੀ ਵੈਸਟ ਡਿਸਪੈਂਸਰੀ ਹੈ ਗੌਰਮੈਂਟ ਦੀ, ਉੱਥੇ ਇੱਕ ਸਿਟਿੰਗ ਡੇਢ ਸੌ ਰੁਪਏ ਤੋਂ ਸਟਾਰਟ ਹੋ ਰਹੀ ਹੈ ਤੇ ਸਾਡਾ ਰੇਟ ਪਿਛਲੇ ਜਦ ਤੋਂ ਮੈਂ ਜੁਆਇਨ ਕੀਤਾ ਹੈ ਸੋਲਾਂ ਤੋਂ ਹੁਣ ਤੱਕ ਸੌ ਰੁਪਏ ਪਰ ਸਿਟਿੰਗ ਹੀ ਹੈਗਾ ਹੈ। ਤੇ ਉਹ ਬਾਬਾ ਜੀ ਬ- ਸੰਤ ਬਾਬਾ ਸਰੂਪ ਸਿੰਘ ਜੀ ਦੀ ਕਿਰਪਾ ਨਾਲ ਸਾਰੇ ਹੀ ਉਪਰਾਲੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਈਵਨ ਮਸ਼ੀਨਾਂ ਵੀ ਇਹਨਾਂ ਦੀ ਕਿਰਪਾ ਨਾਲ ਆਪਾਂ ਵਧਾਈਆਂ, ਮਲਟੀਪਲ ਮਸ਼ੀਨਾਂ ਲਈਆਂ, ਐਡਵਾਂਸ ਮਸ਼ੀਨਾਂ ਲਈਆਂ ਤੇ ਪ੍ਰੋਪਰ ਟਰੀਟਮੈਂਟ ਦਿਆ ਜਾਂਦਾ ਹੈ ਬਹੁਤ ਹੀ ਘੱਟ ਰੇਟ ਤੇ।
ਤੇ ਜਿਹੜੇ ਲੋਕ ਇਹ ਖਬਰ ਵੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੇ ਅ, ਜਾਣਾ ਚਾਹੁੰਦੇ ਆ, ਸਸਤੀਆਂ ਸਹੂਲਤਾਂ ਇੱਦਾਂ ਦੀਆਂ ਮੈਡੀਕਲ ਉਹਨਾਂ ਨੂੰ ਉਪਲਬਧ ਨਹੀਂ, ਉਹਨਾਂ ਲਈ ਇੱਕ ਸੁਨੇਹਾ?
ਮੈਂ ਇਹੀ ਕਹਾਂਗਾ ਜੀ ਕਿ ਅ, ਜਿਸ ਤਰ੍ਹਾਂ ਦਾ ਟਰਸਟ ਸਾਨੂੰ ਮਿਲਿਆ ਹੋਇਆ ਹੈ, ਜਿਸ ਤਰ੍ਹਾਂ ਦੀ ਫਰੀਡਮ ਸਾਨੂੰ ਮਿਲੀ ਹੋਈ ਹੈ ਬਾਬਾ ਜੀ ਦੀ ਕਿਰਪਾ ਨਾਲ, ਸੰਤ ਬਾਬਾ ਸਰੂਪ ਸਿੰਘ ਦੀ ਕਿਰਪਾ ਨਾਲ ਅਸੀਂ ਉਰੇ ਇੰਨਾ ਉਪਰਾਲਾ ਕਰ ਕਰ ਰਹੇ ਹਾਂ। ਇੰਨੇ ਬੜੇ ਹੋਲ 'ਚ ਆਪਾਂ ਉਰੇ ਘੱਟੋ ਘੱਟ ਵੀਹ ਬੈੱਡ, ਪੰਦਰਾਂ ਬੈੱਡ ਲਾਏ ਹੋਏ ਆ। ਤਾਂ ਐਦਾਂ ਹੀ ਜੇ ਬਾਕੀ ਜਗ੍ਹਾ ਵੀ ਸਪੋਰਟ ਮਿਲੇ ਤਾਂ ਅੱਛਾ ਹੋ ਸਕਦਾ, ਬਟ ਸਾਨੂੰ ਤਾਂ ਇੱਥੇ ਬਹੁਤ ਅੱਛੀ ਸਪੋਰਟ ਹੈ। ਈਵਨ ਬਿਲਕੁਲ ਹੀ ਨੋਮੀਨਲ ਚਾਰਜਿਸ ਨੇ, ਜੋ ਕਿ ਇੱਕ ਗਰੀਬ ਬੰਦਾ ਵੀ, ਈਵਨ ਅਸੀਂ ਕਈ ਵਾਰ ਅਸੀਂ ਫ੍ਰੀ ਵੀ ਕਰਦੇ ਹਾਂ ਜੇ ਪੇਸ਼ੈਂਟ ਸਾਨੂੰ ਆ ਕੇ ਆਪਣੇ ਟਰੂਲੀ ਦੱਸਦਾ ਹੈ ਕਿ ਮੇਰੇ ਕੋਲ ਜੀ ਆਹ ਮੇਰੀ ਪ੍ਰੋਬਲਮ ਹੈ, ਮੇਰੇ ਘਰ 'ਚ ਕੋਈ ਹੈ ਨਹੀਂ, ਤਾਂ ਅਸੀਂ ਫ੍ਰੀ ਵੀ ਬਾਬਾ ਜੀ ਦੀ ਸਲਾਹ ਨਾਲ ਕਰਦੇ ਹਾਂ। ਤੇ ਮੈਂ ਇਸੀ ਚੀਜ਼ ਤੋਂ ਇੰਸਪਾਇਰ ਹਾਂ ਕਿ ਕੋਈ ਸਭ ਅਸੀਂ ਬੈਸਟ ਕਰੀਏ, ਹੋਰ ਅੱਛਾ ਕਰੀਏ। ਐਕਚੁਅਲੀ ਉਪਰਾਲਾ ਮੇਨਲੀ ਸੰਤ ਬਾਬਾ ਸਰੂਪ ਸਰੂਪ ਸਿੰਘ ਜੀ ਦੀ ਕਿਰਪਾ ਨਾਲ ਚੱਲ ਰਿਹਾ ਸਾਰਾ ਕੁਛ ਹੀ, ਤੇ ਸਾਡਾ ਸੰਸਦ ਸਾਹਿਬ ਦਾ ਪੂਰਾ ਟਰਸਟ ਇਹਦੇ ਵਿੱਚ ਪੂਰੀ ਮਿਹਨਤ ਨਾਲ ਸਾਡੀ ਹੈਲਪ ਕਰਦਾ ਹੈ। ਕੋਈ ਵੀ ਪ੍ਰੋਬਲਮ ਹੁੰਦੀ ਹੈ, ਅਸੀਂ ਜਿਵੇਂ ਹੀ ਦੱਸਦੇ ਹਾਂ ਉਵੇਂ ਹੀ ਵਿਦਇਨ ਵਨ ਡੇ he I think ਸਾਡਾ ਪ੍ਰੋਬਲਮ ਸੋਲਵ ਕੀਤੀ ਜਾਂਦੀ ਹੈ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ।
ਮਹਾਰਾਜ ਜੀ, ਆਪ ਜੀ ਵੱਲੋਂ ਸੰਗਤ ਨੂੰ ਕੋਈ ਸੁਨੇਹਾ ਜੀ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫਿਜ਼ੀਓਥੈਰੇਪੀ ਬਾਈ ਤੇਈ ਸਾਲਾਂ ਦਾ ਚੱਲ ਰਿਹਾ, ਜਿੱਥੇ ਹੁਣ ਵੀ ਇਸ ਟਾਈਮ ਸਾਰਾ ਪੇਸ਼ੈਂਟਾਂ ਦੇ ਨਾਲ ਭਰਿਆ ਪਿਆ ਤੇ ਹਰ ਰੋਜ਼ ਹੀ ਭਰਿਆ ਹੁੰਦਾ ਹੈ। ਡਾਕਟਰ ਸਾਹਿਬ ਸਾਡੇ ਬੜੇ ਸਿਆਣੇ ਨੇ, ਬੜਾ ਵਧੀਆ ਕਰ ਰਹੇ ਨੇ ਔਰ ਮੈਂ ਸਾਰੇ ਪੇਸ਼ੈਂਟਾਂ ਦੀ ਇੰਟਰਵਿਊ ਲਈ ਹੈ, ਲੈਂਦਾ ਹਾਂ ਜਦੋਂ ਵੀ ਮੈਨੂੰ ਸਮਾਂ ਮਿਲਦਾ।
ਅੱਜ ਤੱਕ ਕਿਸੇ ਵੀ ਪੇਸ਼ੈਂਟ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੈਂ ਅਸੀਂ ਇਸ ਤੋਂ ਸਟਾਫ ਤੋਂ ਜਾਂ ਪੈਸੇ ਜ਼ਿਆਦੇ ਆ, ਅਸੀਂ ਪਰੇਸ਼ਾਨ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਰਾ ਚੱਲ ਰਿਹਾ ਹੈ। ਸਮਾਜ ਦਾ ਭਲਾ, ਰੋਗੀਆਂ ਦਾ ਅਸੀਂ ਵੱਧ ਤੋਂ ਵੱਧ। ਨਾਲ ਹੀ ਸਾਡੇ ਡੈਂਟਲ ਵਿੰਗ ਚੱਲ ਰਿਹਾ। ਡੈਂਟਲ ਵਿੰਗ ਦੇ ਨਾਲ ਹੀ ਸਾਡਾ ਹੋਮੋਪੈਥਿਕ ਚੱਲ ਰਿਹਾ, ਹੋਮੋਪੈਥਿਕ ਦੇ ਨਾਲ ਸਾਡਾ ਓਪੀਡੀ ਚੱਲ ਰਿਹਾ, ਉਹਦੇ ਨਾਲ ਸਾਡਾ ਲੈਬੋਰਟਰੀ ਚੱਲ ਰਿਹਾ। ਇਹ ਕੋਈ ਦਿਖਾਵਾ ਨਹੀਂ ਹੈ, ਜਦੋਂ ਮਰਜ਼ੀ ਕੋਈ ਆ ਕੇ ਚੈੱਕ ਕਰੇ, ਜਦੋਂ ਮਰਜ਼ੀ ਕੋਈ ਦੇਖ ਲਵੇ। ਪਰ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਚੰਗਿਆਈਆਂ ਸੰਤਸਰ ਸਾਹਿਬ ਦੀਆਂ ਨਜ਼ਰ ਨਹੀਂ ਆਉਂਦੀਆਂ ਤੇ ਬੁਰਿਆਈਆਂ ਨਜ਼ਰ ਆਉਂਦੀਆਂ। ਉਹਨਾਂ ਦਾ ਵੀ ਭਲਾ ਹੋਵੇ, ਰੱਬ ਉਹਨਾਂ ਦਾ ਭਲਾ ਕਰੇ, ਪਰ ਆ ਕੇ ਦੇਖੋ। ਮੈਂ ਪੇਸ਼ੈਂਟਾਂ ਨੂੰ, ਕਿਸੇ ਨੂੰ ਵੀ ਲੋੜ ਹੈ, ਜ਼ਰੂਰਤ ਹੈ, ਮੈਂ ਬੇਨਤੀ ਕਰਦਾ ਜਦੋਂ ਮਰਜ਼ੀ ਆਓ। ਗੁਰਦੁਆਰਾ ਸੰਤਸਰ ਸਾਹਿਬ ਵਿਖੇ ਬੇਅੰਤ ਸੇਵਾਵਾਂ ਨੂੰ ਸਮਰਪਿਤ ਹੈ। ਚੌਵੀ ਘੰਟੇ ਲੰਗਰ, ਯਾਤਰੀ ਨਿਵਾਸ, ਜਦੋਂ ਮਰਜ਼ੀ ਸਾਨੂੰ ਸੇਵਾ ਦਾ ਮੌਕਾ ਦਿਓ। ਸਾਡਾ ਟਰਸਟ ਬਹੁਤ ਵੱਡੇ ਪੱਧਰ ਤੇ ਸੇਵਾ ਦੇ ਵਿੱਚ ਤਿਆਰ ਹੋ ਕੇ ਚੱਲਿਆ ਹੋਇਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸੰਤਸਰ ਸਾਹਿਬ ਅਠੱਤੀ ਵੈਸਟ ਚੰਡੀਗੜ੍ਹ ਵਿਖੇ ਭਈ ਫਿਜ਼ੀਓਥੈਰੇਪੀ ਸਾਡੇ ਕੋਲ ਬਾਈ ਤੇਈ ਸਾਲ ਤੋਂ ਚੱਲ ਰਹੇ ਨੇ ਔਰ ਬਹੁਤ ਹੀ ਸ਼ਾਨਦਾਰ, ਬਹੁਤ ਅੱਛੇ ਤੇ ਉਹਦੇ ਵਿੱਚ ਸਿਸਟਮ ਦੇ ਵਿੱਚ ਚੱਲ ਰਹੇ। ਡਾਕਟਰ ਸਾਹਿਬ ਸਾਨੂੰ ਬੜਾ ਡਿਗਰੀ ਹੋਲਡ ਮਿਲੇ ਨੇ ਔਰ ਦੋ ਹਜ਼ਾਰ ਸੋਲਾਂ ਤੋਂ ਸਿਲੈਕਸ਼ਨ ਇਹਨਾਂ ਦੀ ਹੋਈ ਸੀ ਡਾਕਟਰ ਸਾਹਿਬ ਦੀ, ਤੇ ਅੱਜ ਵੀ ਇਹ ਸਾਰਾ ਫਿਜ਼ੀਓਥੈਰੇਪੀ ਭਰਿਆ ਪਿਆ ਪੇਸ਼ੈਂਟਾਂ ਦੇ ਨਾਲ। ਤੇ ਸਵੇਰ ਦੇ ਟਾਈਮ ਵੀ ਹੁੰਦਾ, ਦੁਪਹਿਰੇ ਰੈਸਟ ਹੁੰਦੀ ਹੈ, ਸ਼ਾਮ ਨੂੰ। ਉਹਦੇ ਨਾਲ ਸਾਡਾ ਡੈਂਟਲ ਵਿੰਗ ਚੱਲ ਰਿਹਾ, ਉਹ ਵੀ ਪੰਦਰਾਂ ਸੋਲਾਂ ਸਾਲ ਤੋਂ ਹੈ। ਉਹਦੇ ਨਾਲ ਸਾਡਾ ਹੋਮੋਪੈਥਿਕ ਚੱਲ ਰਿਹਾ, ਉਹ ਹਫ਼ਤੇ 'ਚ ਤਿੰਨ ਦਿਨ ਹੈ। ਇੱਧਰ ਅਸੀਂ ਫਿਜ਼ੀਓਥੈਰੇਪੀ ਦਾ ਦੇ ਨਾਲ ਡੈਂਟਲ ਵਿੰਗ, ਉਹਦੇ ਨਾਲ ਹੋਮੋਪੈਥਿਕ, ਲੈਬੋਰਟਰੀ ਤੇ ਓਪੀਡੀ ਚੱਲ ਰਹੀ ਹੈ। ਡਾਇਲਸਿਸ ਦੀਆਂ ਸਾਡੇ ਕੋਲ ਚਾਰ ਮਸ਼ੀਨਾਂ ਸੀ, ਦੋ ਖਰਾਬ ਹੋ ਗਈਆਂ, ਦੋ ਚੱਲ ਰਹੀਆਂ ਨੇ। ਬਹੁਤ ਮਿਨੀਮਮ ਪੰਜ ਸੌ ਰੁਪਈਆ ਸਿਰਫ ਰੇਟ ਦੇ ਉੱਤੇ ਅਸੀਂ ਉਹ ਕਰਦੇ ਹਾਂ, ਸਿਰਫ ਡਾਕਟਰ ਚਾਰਜ। ਯਾਤਰੀ ਨਿਵਾਸ ਹੈ ਸ਼ਾਮ ਨੂੰ ਸਾਡੇ ਕੋਲ। ਚੰਡੀਗੜ੍ਹ ਵਿੱਚ ਦੋ ਸਰਕਾਰਾਂ ਬੈਠੀਆਂ, ਪੰਜਾਬ, ਹਰਿਆਣਾ, ਸੈਂਟਰ ਦਾ ਬਈ ਕੰਮ ਹੈ ਇੱਥੇ, ਤੇ ਪੇਸ਼ੈਂਟ ਉਹ ਆਪਣੇ ਮੁਸਾਫਰ ਬਹੁਤ ਆ ਜਾਂਦੇ ਨੇ। ਰਾਤ ਨੂੰ ਰਹਿ ਚਾਹੀਦੀ, ਜਿਨ੍ਹਾਂ ਨੂੰ ਅੱਜ ਕੋਈ ਦਫ਼ਤਰਾਂ ਦਾ ਕੰਮ ਨਹੀਂ ਹੋਇਆ, ਕੋਈ ਮੰਤਰੀ ਨਹੀਂ ਮਿਲਿਆ, ਫਿਰ ਉਹ ਰਾਤ ਰਹਿੰਦੇ ਨੇ, ਚਲੇ ਜਾਂਦੇ। ਪੀਜੀਆਈ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਰਹਿੰਦੇ ਨੇ, ਉਹਨਾਂ ਨੂੰ ਕਮਰੇ ਵੀ ਦਿੰਨੇ ਆ, ਉਹਨਾਂ ਨੂੰ ਮਿਨੀਮਮ ਚਾਰਜ ਦੇ ਉੱਤੇ ਲੰਗਰ ਵੀ ਦਈਦਾ ਔਰ ਬਿਜਲੀ ਪਾਣੀ ਵੀ ਦਈਦਾ। ਅੱਜ ਵੀ ਸਾਡੇ ਕੋਲ ਪੇਸ਼ੈਂਟ ਬੈਠੇ ਨੇ। ਫਿਰ ਰਾਤ ਰਹਿਣ ਵਾਲੇ ਉਹ ਉੱਦਾਂ ਜਿਨ੍ਹਾਂ ਨੇ ਰਾਤ ਕੱਟਣੀ ਉਹ ਆਉਂਦੇ ਨੇ। ਚੌਵੀ ਆਵਰ ਸਾਡੇ ਕੋਲ ਲੰਗਰ ਹੈ। ਸਾਡਾ ਬੰਦਾ ਗੁਰੂ ਦੀ ਕਿਰਪਾ ਨਾਲ ਗੇਟ ਤੇ ਬਾਰਾਂ ਵਜੇ ਰਾਤੀ, ਇੱਕ ਵਜੇ, ਦੋ ਵਜੇ, ਤਿੰਨ ਵਜੇ ਕੋਈ ਵੀ ਰੋਟੀ ਖਾਣ, ਲੰਗਰ ਛਕਣ ਜਾਂ ਕਿਸੇ ਪ੍ਰੋਬਲਮ ਦਾ ਮਾਰਿਆ ਹੁੰਦਾ, ਅਸੀਂ ਉਹਨੂੰ ਇੱਥੇ ਰਹਿਣ ਨੂੰ ਜਗ੍ਹਾ ਦੇਈਦੀ, ਪ੍ਰਸ਼ਾਦਾ ਰੋਟੀ ਪਾਣੀ ਛਕਾਈਦਾ। ਸਾਡਾ ਚੌਵੀ ਘੰਟੇ ਗੇਟ ਜਿਹੜਾ ਉਹ ਖੁੱਲ੍ਹਾ ਰਹਿੰਦਾ।
ਰੋਜ਼ਾਨਾ ਕਿੰਨੇ ਕੁ ਪੇਸ਼ੈਂਟ ਆਉਂਦੇ ਆ ਤੁਹਾਡੇ ਕੋਲ?
ਇਹ ਫਿਜ਼ੀਓਥੈਰੇਪੀ ਦੇ ਵਿੱਚ ਪੰਜਾਹ, ਪਚਵੰਜਾ, ਸੱਠ ਪੇਸ਼ੈਂਟ ਰੋਜ਼ ਦੇ ਹੋ ਜਾਂਦੇ ਨੇ।
ਓਪੀਡੀ ਜਾਂ ਫਿਜ਼ੀਓਥੈਰੇਪੀ ਵਾਸਤੇ?
ਬਰਸਾਤ ਵਗੈਰਾ, ਠੰਡ ਵਗੈਰਾ, ਗਰਮੀ ਦੀ ਮਾਰ 'ਚ ਕਦੀ ਘੱਟ ਵੱਧ ਵੀ ਜਾਂਦੇ ਨੇ ਤੇ ਕਈ ਵਾਰ ਸੱਠ ਸੱਠ, ਸੱਤਰ ਸੱਤਰ ਹੋ ਜਾਂਦੇ ਨੇ। ਇਧਰ ਓਪੀਡੀ ਦੇ ਵਿੱਚ ਪੈਂਤੀ ਚਾਲੀ ਰੋਜ਼ ਦੇ ਪੇਸ਼ੈਂਟ ਆਉਂਦੇ ਨੇ, ਜਿਨ੍ਹਾਂ ਨੂੰ ਦਵਾਈ ਫ੍ਰੀ ਦੇ ਰਹੇ ਆ ਮਿਨੀਮਮ ਪਰਚੀ ਦੇ ਉੱਤੇ। ਡਾਇਲਸਿਸ ਦੇ ਵਿੱਚ ਵੀ ਵੇਟਿੰਗ ਚੱਲਦੀ ਪਈ ਆ ਭਈ ਘੱਟ ਰੇਟ ਕਰਕੇ। ਵੈਸੇ ਸਰਕਾਰ ਨੇ, ਸੈਂਟਰ ਸਰਕਾਰ ਨੇ ਵੀ ਸਹੂਲਤਾਂ ਦਿੱਤੀਆਂ ਨੇ, ਉਹਦੇ ਕਰਕੇ ਵੀ ਥੋੜਾ ਡਾਇਲਸਿਸ ਦੇ ਵਿੱਚ ਹੁਣ ਥੋੜ੍ਹਾ ਜਿਹਾ ਘੱਟ ਪੇਸ਼ੈਂਟ ਆਉਂਦੇ, ਪਹਿਲਾਂ ਬਹੁਤ ਸੀਗੇ। ਲੰਗਰ ਵਿੱਚ ਤਾਂ ਸ਼ਾਮ ਨੂੰ ਪੂਰਾ ਰਸ਼ ਹੀ ਪਿਆ ਹੁੰਦਾ, ਸਾਰੇ ਫਿਰ ਜਾ ਕੇ ਲੰਗਰ ਛਕਣਾ ਹੁੰਦਾ। ਇਹ ਗੁਰਦੁਆਰਾ ਸਾਹਿਬ ਦੀਆਂ ਸਹੂਲਤਾਂ ਨੇ ਗੁਰੂ ਨਾਲ।
ਤੁਹਾਡੀ ਅਰੁਣ ਜੀ, ਕੀ ਅਪੀਲ ਹੈ ਪ੍ਰਸ਼ਾਸਨ ਨੂੰ ਚੰਡੀਗੜ੍ਹ ਦਾ ਪ੍ਰਸ਼ਾਸਨ?
ਕਿ ਕਿਸੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਬਾਬਾ ਜੀ ਦੇ ਮਾਰਗਦਰਸ਼ਨ ਦੇ ਵਿੱਚ ਗੁਰਦੁਆਰਾ ਸੰਤਸਰ ਸਾਹਿਬ ਦੇ ਵਿੱਚ ਬੜਾ ਸੇਵਾ ਦੇ ਕੰਮ ਵੀ ਹੋ ਰਹੇ ਆ ਔਰ ਪਰਮਾਤਮਾ ਨੂੰ ਲੋਕੀ ਆਪਣਾ ਅਰਦਾਸ ਕਰਨ ਦੇ ਲਈ ਵੀ ਇੱਥੇ ਇੱਕ ਬਹੁਤ ਵੱਡਾ ਗੁਰਦੁਆਰਾ ਸਥਾਪਿਤ ਹੋਇਆ ਹੈ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਕਿ ਇੱਕ ਤਰਫ ਜਿਸ ਤੇ ਅਸੀਂ ਨੋਟਿਸ ਦੇ ਰਹੇ ਹਾਂ ਔਰ ਐਸੀ ਜਗ੍ਹਾ ਦੇ ਉੱਤੇ ਨੋਟਿਸਸ ਦੇ ਰਹੇ ਹਾਂ ਜਿੱਥੇ ਮਾਨਵਤਾ ਦੀ ਸੇਵਾ ਹੋ ਰਹੀ ਹੈ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਵੇ ਕਿ ਇਹ ਜਿਹੜੇ ਗੁਰੂ ਘਰ ਨੇ ਜਾਂ ਹੋਰ ਧਾਰਮਿਕ ਸਥਾਨ ਨੇ, ਇਹ ਧਰਮ ਤੋਂ ਇਲਾਵਾ ਮਾਨਵਤਾ ਦੀ ਵੀ ਸੇਵਾ ਕਰਦੇ ਨੇ ਔਰ ਬਾਬਾ ਜੀ ਇੱਕ ਬੜਾ ਸ਼ਲਾਘਾਯੋਗ ਕੰਮ ਕਰ ਰਹੇ ਨੇ। ਇਹ ਸਾਰਾ ਤੁਸੀਂ ਇਹ ਵੀਡੀਓ ਦੇ ਮਾਧਿਅਮ ਨਾਲ ਦੇਖੋਗੇ ਤੇ ਗਵਰਨਰ ਸਾਹਿਬ ਦੇ ਕੋਲ ਅਸੀਂ ਜਦੋਂ ਜਾਵਾਂਗੇ ਤਾਂ ਉਹਨਾਂ ਨੂੰ ਇੱਥੋਂ ਦੀ ਇਨਵਾਈਟ ਵੀ ਕਰਾਂਗੇ ਕਿ ਉਹ ਇੱਥੇ ਆਉਣ ਔਰ ਆ ਕੇ ਆਪਣੀਆਂ ਅੱਖਾਂ ਨਾਲ ਵੇਖਣ ਕਿ ਕਿਸ ਪ੍ਰਕਾਰ ਦੇ ਨਾਲ ਮਾਨਵਤਾ ਦੀ ਔਰ ਗੁਰੂ ਘਰ ਦੇ ਵਿੱਚ ਸੇਵਾ ਹੋ ਰਹੀ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।